ਮਾਈਨਿੰਗ ਦਾ ਜਿਹੜਾ ਮੁੱਦਾ ਪੰਜਾਬ ਦੇ ਵਿੱਚ, ਇਹ ਹਾਈ ਕੋਰਟ, ਮਾਨਯੋਗ ਹਾਈ ਕੋਰਟ ਤੱਕ ਪਹੁੰਚਿਆ ਹੋਇਆ, ਜਿੱਥੇ ਹਾਈ ਕੋਰਟ ਨੇ ਕਈ ਵਾਰੀ ਫਟਕਾਰ ਵੀ ਲਗਾਈ ਆ ਕਿ ਪੁਲਿਸ ਜਿਹੜੀ ਆ ਇਹਨਾਂ ਨੂੰ ਫੜਦੀ ਕਿਉਂ ਨਹੀਂ? ਇਹ ਜਿਹੜੇ ਮਾਈਨਿੰਗ ਕਰਦੇ ਆ, ਇਲੀਗਲ ਮਾਈਨਿੰਗ ਕਰਦੇ ਆ, ਇਹਨਾਂ ਨੂੰ ਤੁਸੀਂ ਅਰੈਸਟ ਕਿਉਂ ਨਹੀਂ ਕਰਦੇ? ਹੁਣ ਇਸ ਮਾਮਲੇ ਦੇ ਵਿੱਚ, ਇਲੀਗਲ ਮਾਈਨਿੰਗ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਨੇ ਸਾਬਕਾ ਵਿਧਾਇਕ ਭੂਆ ਤੋਂ, ਪਠਾਨਕੋਟ ਦੇ ਵਿੱਚ ਪੈਂਦਾ, ਜੋਗਿੰਦਰਪਾਲ ਭੂਆ ਹੁਣਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਨੂੰ ਗ੍ਰਿਫਤਾਰ ਇਸ ਕਰਕੇ ਕੀਤਾ ਗਿਆ ਕਿ ਜਿਹੜੀ ਉਹਨਾਂ ਨੂੰ ਖੱਡ ਅਲਾਟ ਹੋਈ ਸੀਗੀ, ਉਹਨਾਂ ਦਾ ਮਾਈਨਿੰਗ ਦਾ ਕਾਰੋਬਾਰ ਆ, ਉਹ ਤੋਂ ਬਾਅਦ, ਯਾਨੀ ਕਿ ਉਹ ਤੋਂ ਬਾਹਰ ਜਾ ਕੇ, ਯਾਨੀ ਕਿ ਆਪਣੀ ਜਿਹੜੀ ਉਹਨਾਂ ਨੂੰ ਜਗ੍ਹਾ ਐਲੋਕੇਟ ਹੋਈ ਸੀ, ਉਹ ਤੋਂ ਇਲਾਵਾ ਕਿਸੇ ਹੋਰ ਥਾਂ ਦੇ ਉੱਤੇ ਮਾਈਨਿੰਗ ਕੀਤੀ ਜਾ ਰਹੀ ਸੀ। ਫਿਰ ਜਦੋਂ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਨ ਜਾਂਦੀ ਆ ਤਾਂ ਇਹ ਜਿਹੜੇ ਸਾਬਕਾ ਵਿਧਾਇਕ ਨੇ, ਇਹ ਆਪਣਾ ਰੋਹਬ ਪਾਉਂਦੇ ਆ, ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਆ। ਪਤਾ ਲੱਗਦਾ ਹੈ ਕਿ ਇਹ ਜਿਹੜੀ ਮਾਈਨਿੰਗ ਹੈ, ਇਹ ਇਲੀਗਲ ਹੈ। ਔਰ ਮਾਈਨਿੰਗ ਇਸ ਵੇਲੇ ਪੰਜਾਬ ਦੇ ਵਿੱਚ ਜਿਹੜੀ ਆ, ਉਹ ਪੂਰੇ ਧੜੱਲੇ ਨਾਲ ਹੋ ਰਹੀ ਆ, ਕਿਤੇ ਜਾਇਜ਼ ਹੋ ਰਹੀ ਆ, ਕਿਤੇ ਨਜਾਇਜ਼ ਹੋ ਰਹੀ ਆ। ਔਰ ਰੇਤਾ ਦੇ ਜਿਹੜੇ ਰੇਟ ਆ, ਉਹ ਅਸਮਾਨ ਨੂੰ ਪਹੁੰਚੇ ਪਏ ਆ। ਆਮ ਬੰਦੇ ਵਾਸਤੇ ਘਰ ਬਣਾਉਣਾ ਜਿਹੜਾ ਉਹ ਬਹੁਤ ਔਖਾ ਹੋਇਆ ਪਿਆ। ਜਿਹੜਾ ਰੇਤਾ ਦਾ ਰੇਟ ਆ, ਉਹੀ ਬਹੁਤ ਜ਼ਿਆਦਾ ਵਾ। ਆਮ ਬੰਦਾ ਡਰਦਾ, ਸੋਚਦਾ ਕਿ ਯਾਰ ਮੈਂ ਘਰ ਛੱਤ ਪਾਵਾਂ ਨਾ ਪਾਵਾਂ। ਹੁਣ ਇਸ ਮਾਮਲੇ 'ਚ ਜਿੱਥੇ ਵੱਡੇ ਵੱਡੇ ਲੋਕ, ਵੱਡੇ ਲੀਡਰ ਜਦੋਂ ਇਦਾਂ ਦੇ ਕੰਮ ਕਰਦੇ ਆ ਤਾਂ ਬੜੀ ਹੈਰਾਨੀ ਵੀ ਹੁੰਦੀ ਹੈ, ਪਰ ਇਹ ਆਪਣੀ ਪੋਲੀਟੀਕਲ ਪਾਵਰ ਯੂਜ਼ ਕਰਦੇ ਆ, ਇਸੇ ਕਰਕੇ ਇਹ ਕਰਦੇ ਆ। ਅਸੀਂ ਤਰਨਤਾਰਨ ਸਾਹਿਬ ਦੇ ਵਿੱਚ ਵੀ ਦੇਖਿਆ ਸੀਗਾ, ਜਿੱਥੇ ਐਮਐਲਏ ਸਾਹਿਬ ਦੇ ਕੋਈ ਰਿਸ਼ਤੇਦਾਰ ਸੀਗੇ, ਉਹਨਾਂ ਦੇ ਉੱਤੇ ਵੀ ਮਾਈਨਿੰਗ ਕਰਨ ਦਾ ਦੋਸ਼ ਲੱਗਾ ਸੀਗਾ ਤਾਂ ਐਸਐਸਪੀ ਜਿਹੜੇ ਤਰਨਤਾਰਨ ਆ, ਉਹਨਾਂ ਨੂੰ ਬਦਲ ਦਿੱਤਾ ਗਿਆ ਸੀਗਾ। ਤੇ ਹੁਣ ਇਸ ਮਾਮਲੇ ਦੇ ਵਿੱਚ ਪਠਾਨਕੋਟ ਦੇ ਭੂਆ ਤੋਂ ਜਿਹੜੇ ਵਿਧਾਇਕ, ਸਾਬਕਾ ਵਿਧਾਇਕ, ਕਾਂਗਰਸ ਦੇ ਸਾਬਕਾ ਵਿਧਾਇਕ ਨੇ ਜੋਗਿੰਦਰਪਾਲ ਭੂਆ, ਉਹਨਾਂ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ। ਮਾਈਨਿੰਗ ਦਾ ਕੋਈ ਪਹਿਲਾ ਮਾਮਲਾ ਨਹੀਂ ਹੈ। ਰੋਪੜ ਪੁਲਿਸ ਨੇ ਤਾਂ ਇੱਥੋਂ ਤੱਕ ਮਾਨਯੋਗ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਦੇ ਦਿੱਤਾ ਸੀਗਾ ਕਿ ਇਹ ਜਿਹੜੀ ਜਗ੍ਹਾ ਇਹੀ ਅਣਪਛਾਤੀ ਹੈ ਜਿੱਥੇ ਮਾਈਨਿੰਗ ਹੋ ਰਿਹਾ। ਫਿਰ ਉਦੋਂ ਇਹਨਾਂ ਨੂੰ ਫਟਕਾਰ ਵੀ ਲਗਾਈ ਗਈ ਸੀ ਕਿ ਜਗ੍ਹਾ ਅਣਪਛਾਤੀ ਕਿੱਦਾਂ ਹੋ ਸਕਦੀ ਆ, ਬੰਦੇ ਤਾਂ ਅਣਪਛਾਤੇ ਸੁਣੇ ਸੀਗੇ, ਇਹ ਜਗ੍ਹਾ ਕਿੱਦਾਂ ਅਣਪਛਾਤੀ ਹੋ ਸਕਦੀ ਆ? ਉੱਥੇ ਉਹਨਾਂ ਦੀ ਸਮੱਗਰੀ ਪਈ ਆ, ਉੱਥੇ ਉਹਨਾਂ ਦੀਆਂ ਮਸ਼ੀਨਾਂ ਪਈਆਂ, ਟਿੱਪਰ ਪਏ, ਟਰਾਲੇ ਪਏ ਆ, ਉੱਥੋਂ ਪਤਾ ਕਰੋ ਇਹ ਕਿਹਦੇ ਆ। ਔਰ ਬਹੁਤੇ ਕੇਸਾਂ ਦੇ ਵਿੱਚ, ਇਹਨਾਂ ਮਾਈਨਿੰਗ ਕੇਸਾਂ ਦੇ ਵਿੱਚ ਬਹੁਤੇ ਜਿਹੜੇ ਕੇਸ ਰਜਿਸਟਰ ਹੁੰਦੇ ਆ, ਉਹ ਹੋ ਜਾਂਦੇ ਆ ਜਿਹੜੇ ਟਰੱਕ ਆਪਰੇਟਰ ਹੁੰਦੇ, ਜਿਹੜੇ ਟਿੱਪਰ ਚਲਾਉਣ ਵਾਲੇ ਹੁੰਦੇ, ਡਰਾਈਵਰ ਹੁੰਦੇ ਆ, ਉਹ ਪਰੇਸ਼ਾਨ ਹੁੰਦੇ ਆ, ਕਿਉਂਕਿ ਉਹਨਾਂ ਨੂੰ ਇਹ ਥੋੜੀ ਪਤਾ ਹੁੰਦਾ ਵੀ ਜਿਹੜੀ ਰੇਤਾ ਉਹਨਾਂ ਦੇ ਟਿੱਪਰ ਦੇ ਵਿੱਚ ਲੱਦੀ ਹੋਈ ਆ, ਇਹ ਜਾਇਜ਼ ਆ ਨਜਾਇਜ਼ ਆ, ਤੇ ਪਰਚਾ ਉਹਨਾਂ ਤੇ ਦਰਜ ਹੋ ਜਾਂਦਾ। ਖੈਰ, ਹੁਣ ਆਹ ਜਿਹੜਾ ਭੂਆ ਵਾਲਾ ਕੇਸ ਆ, ਜਿਹਦੇ ਵਿੱਚ ਸਾਬਕਾ ਵਿਧਾਇਕ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਇਹ ਤੋਂ ਪਹਿਲਾਂ ਵੀ ਜੋਗਿੰਦਰਪਾਲ ਨੂੰ ਇੱਕ ਵਾਰੀ ਗ੍ਰਿਫਤਾਰ ਕੀਤਾ ਗਿਆ ਸੀ, ਉਹ ਜ਼ਮਾਨਤ ਤੇ ਬਾਹਰ ਆ ਗਏ ਸੀਗੇ, ਪਰ ਬਾਅਦ ਚੋਂ ਕਿਉਂਕਿ ਉਹਨਾਂ ਦਾ ਕਾਰੋਬਾਰ ਆ, ਉਹ ਕਹਿੰਦੇ ਜੀ ਮੈਨੂੰ ਲੀਗਲੀ ਖੱਡ ਜਿਹੜੀ ਆ ਅਲਾਟ ਹੋਈ ਹੋਈ ਆ ਰਾਵੀ ਦਰਿਆ ਦੇ ਕੰਢੇ ਦੇ ਉੱਤੇ, ਜਿੱਥੇ ਉਹ ਮਾਈਨਿੰਗ ਕਰਦੇ ਆ। ਇਸ ਕੰਪਨੀ ਦੇ ਵਿੱਚ ਉਹ ਆਪ 50% ਦੇ ਭਾਈਵਾਲ ਨੇ, ਉਹਨਾਂ ਦੇ ਵਾਈਫ ਆ ਉਹ 25% ਦੇ ਆ ਤੇ 25% ਦਾ ਇੱਕ ਹੋਰ ਭਾਈਵਾਲ ਆ। ਇਸ ਮਾਮਲੇ ਦੇ ਵਿੱਚ ਜੋਗਿੰਦਰਪਾਲ ਭੂਆ ਨੂੰ ਗ੍ਰਿਫਤਾਰ ਕਰ ਲਿਆ ਗਿਆ ਪਠਾਨਕੋਟ ਪੁਲਿਸ ਵੱਲੋਂ ਤੇ ਅਗਲੀ ਤਫਤੀਸ਼ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ ਕਿ ਇਹ ਜਿਹੜੀ ਮਾਈਨਿੰਗ ਹੈ, ਇਹ ਕਿੰਨੀ ਦੇਰ ਤੋਂ ਇਸ ਜਿਹੜੀ ਇਲੀਗਲ ਜਗ੍ਹਾ ਦੇ ਉੱਤੇ ਕਦੋਂ ਤੋਂ ਕਰ ਰਹੇ ਸੀਗੇ ਔਰ ਇਹਨਾਂ ਦੇ ਨਾਲ ਹੋਰ ਕਿਹੜੇ-ਕਿਹੜੇ ਲੋਕ ਜਿਹੜੇ ਆ ਉਹ ਇਸ ਕੰਮ ਦੇ ਵਿੱਚ ਜੁੜੇ ਹੋਏ ਆ।
Subscribe to One India channel and never miss an update.